Farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਪੂ ਜੀ ਨਾਲ ਗੱਲਬਾਤ। ਆਜੋ ਬਾਪੂ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ ਜੀ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਪੂ।
ਨਾਮ ਬਲਦੇਵ ਸਿੰਘ।
ਠੀਕ ਆ।
ਪਿੰਡ ਭਾਈ ਰੂਪਾ।
ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਪੂ ਆਪਣੇ ਕਿਹੜਾ ਕਿਹੜਾ?
ਜਲਾਲ, ਸਲਾਬਪੁਰਾ, ਗਿੱਲਾਂ ਵਾਲਾ, ਜੰਗੀਆਣਾ।
ਠੀਕ ਆ।
ਘੰਡਾਨਾ।
ਠੀਕ ਆ ਬਾਪੂ, ਇਹ ਪਿੰਡ ਮੋਬਾਈਲ ਨੰਬਰ ਬੋਲ ਦਿਓ ਬਾਪੂ।
ਜ਼ਿਲ੍ਹੇ ਬਠਿੰਡੇ ਚ ਪੈਂਦਾ। 9804908841।
ਠੀਕ ਆ ਬਾਪੂ, ਇਹ ਬਾਪੂ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਥੋਂ ਸਟਾਰਟ ਕਰ ਦਈਏ ਬਾਪੂ?
ਇਹ ਤੋਂ ਗੱਲ।
ਬਾਪੂ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਜੀ।
ਠੀਕ ਆ।
ਹਾਂਜੀ।
ਬੱਚਾ ਬਾਪੂ ਕੀ ਆ?
ਬੱਚਾ ਵੱਛਾ ਹੈ ਜੀ।
ਬੱਚਾ ਕਰਮ ਵਾਲੀ ਦੇ ਮਗਰ ਬਾਈ ਵੱਛਾ ਗਾ। ਤੇ ਬਾਪੂ ਕਿੰਨਾ ਦੁੱਧ ਤਿਆਰ ਆ?
ਹੁਣ ਹੈਗਾ 14 ਲੀਟਰ ਦੁੱਧ ਤਿਆਰ ਹੈ।
ਠੀਕ ਆ।
ਹਾਂਜੀ।
ਤੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ ਵੀਰ?
ਹਾਂ, ਕਰ ਸਕਦਾ।
ਠੀਕ ਆ।
ਹਾਂਜੀ।
ਠੰਡੀ ਸੀਲ ਆ ਬਾਪੂ?
ਹਾਂ, ਠੰਡੀ ਸੀਲ।
ਚਵਾਈ ਚਵੂਈ ਕਿਵੇਂ ਆ?
ਹੈਂ?
ਚਵਾਈ ਚਵੂਈ ਕਿਵੇਂ?
ਚਵਾਈ ਜਮਾਂ ਭੋਰਾ ਵੀ ਨਹੀਂ।
ਠੀਕ ਆ ਬਾਪੂ।
ਹਾਂਜੀ।
ਖੋਲ ਦੋ ਬਾਪੂ। ਬਾਕੀ ਆਪਾਂ ਬਾਈ ਥਣ ਹਵਾਨਾ ਨੇੜੇ ਤੋਂ ਚੈੱਕ ਕਰਾਣੇ। ਬਹੁਤ ਚੰਗਾ ਥਣ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੀ ਬਿੱਥੀ ਤੇ ਲੱਗੇ ਹੋਏ ਆ। ਬਾਕੀ ਲੇਵਾ ਚੈੱਕ ਕਰ ਲਓ, ਫਿਟਿੰਗ ਬਹੁਤ ਕਮਾਲ ਦੀ ਹੈ ਲੇਵੇ ਦੀ, ਕੱਲਾ ਕੱਲਾ ਥਣ ਪੂਰੀ ਬਿੱਥੀ ਤੇ ਥਣ ਲੱਗਾ ਵਾ। ਖੋਲ ਦੋ ਬਾਪੂ, ਤੋਰ ਦੋ ਖੋਲ ਕੇ। ਕੱਦ ਚੈੱਕ ਕਰ ਲਓ ਬਾਈ, ਪ੍ਰਿੰਟ ਚੈੱਕ ਕਰ ਲਓ। ਬਾਕੀ ਫੇਸ ਆਪਾਂ ਨੇੜੇ ਤੋਂ ਚੈੱਕ ਕਰਾਣੇ, ਬਹੁਤ ਕਮਾਲ ਦਾ ਫੇਸ ਆ ਕਰਮ ਵਾਲੀ ਦਾ।
ਕਿੱਧਰ ਭੱਜੇਂਗੀ? ਬਸ, ਬਸ।
ਲੈ ਬਾਈ, ਤੋਰਾ ਚੈੱਕ ਕਰ ਲਓ।
ਬਸ।
ਤੇ ਬਾਪੂ ਫਿਰ ਕੀ ਮੁੱਲ ਰਹੂ? ਮੈਂ ਕਿਹਾ ਬਾਪੂ ਕੀ ਮੁੱਲ ਰਹੂ ਫਿਰ?
ਹਾਂਜੀ?
ਕੀ ਮੁੱਲ ਰਹੂ ਦੇਣ ਲੈਣ?
ਮੁੱਲ ਇਹਦਾ ਜੀ 70,000।
70,000 ਰੁਪਿਆ?
ਹਾਂਜੀ।
ਠੀਕ ਆ ਬਾਪੂ, 70,000 ਰੁਪਿਆ ਬਾਪੂ ਕਹਿੰਦਾ ਮੁੱਲ ਆ, ਬਾਕੀ ਆਏ ਗਏ ਦਾ ਮਾਣ ਤਾਣ ਹੋ ਜੂ?
ਮਾੜਾ ਮੋਟਾ ਹੋ ਜੂ।
ਠੀਕ ਆ, ਲੈ ਚਲੋ ਬਾਪੂ, ਉੱਥੇ ਹੀ ਬੰਨ੍ਹ ਦੋ ਅੰਦਰ ਹੀ। ਬਾਕੀ ਬਈ ਆਪਾਂ ਇੱਕ ਵਾਰੀ ਫੇਰ ਤੋਂ ਚੈੱਕ ਕਰਾਉਂਦੇ ਆ। ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਥੋੜਾ ਜਿਹਾ ਜੱਕਦੀ ਜ਼ਰੂਰ ਆ ਮੇਰੇ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ।
ਬਸ।
ਠੀਕ ਆ ਬਾਪੂ।
ਲੈ।
ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ ਬਾਪੂ ਕਹਿੰਦਾ।
ਤਾਂ ਹੁਣ ਡਰ ਗਈ।
ਚੈੱਕ ਕਰ ਲੈ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਲੇਵਾ ਚੈੱਕ ਕਰ ਲਓ, ਫਿਟਿੰਗ ਵਾਲਾ ਲੇਵਾ ਬਹੁਤ। ਸਹੀ ਗੱਲ ਆ ਬਾਪੂ। ਅੱਗੇ ਬਾਪੂ 2 ਨੰਬਰ।
ਕੋਈ ਦਿਨ।
ਇਹ ਕਿਹੜਾ ਸੂਆ ਸੂਈ ਹੈ ਬਾਪੂ ਅੱਗੇ ਦਾ 2 ਨੰਬਰ?
ਇਹ ਤੀਜਾ ਜੀ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ ਹੋ ਗਏ 25-26 ਦਿਨ।
25-26 ਦਿਨ।
ਹਾਂਜੀ।
ਤੇ ਬੱਚਾ ਬਾਪੂ ਇਹਦਾ?
ਬੱਚਾ ਗੁਜ਼ਰ ਗਿਆ ਜੀ, ਵੱਛਾ ਸੀ।
ਠੀਕ ਆ, ਬੱਚਾ ਬਾਪੂ ਕਹਿੰਦਾ ਗੁਜ਼ਰ ਗਿਆ। ਖੋਲ ਦੋ ਬਾਪੂ ਇਹਨੂੰ ਵੀ, ਤੋਰ ਦੋ। ਕਿੰਨਾ ਦੁੱਧ ਹੈ ਥੱਲੇ ਬਾਪੂ ਹੁਣ?
ਇਹ ਥੱਲੇ ਹੈਗਾ 15-16 ਲੀਟਰ ਹੋਣਾ ਜੀ।
ਠੀਕ ਆ। ਥਣ ਹਵਾਨਾ ਬਾਈ ਆਪਾਂ ਚੈੱਕ ਕਰਾ ਨੇ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਹੁਣ ਠੰਡੀ ਸੀਲ ਆ ਬਾਪੂ?
ਹਾਂ ਜੀ, ਹਾਂ ਜੀ।
ਚਵਾਈ ਚਵੂਈ ਕਿਵੇਂ ਇਹਦੀ?
ਚਵਾਈ ਪੂਰੀ।
ਲੈ ਬਾਈ, ਠੰਡੀ ਸੀਲ ਚੈੱਕ ਕਰੋ, ਫੁੱਲ ਆ ਗਈ।
ਹਾਂ।
ਲੈ ਬਈ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹਾ ਤੇ ਪੂਰੀ ਵਿੱਥੀ ਦੇ ਥਣ ਲੱਗੇ ਵੇ। ਤੋਰ ਲਓ ਬਾਪੂ, ਇੱਧਰ ਨੂੰ ਤੋਰ ਲਓ।
ਲਓ। ਇਹ ਤਾਂ ਇੱਕ ਤੋਹਫਾ ਹੈ।
ਠੀਕ ਹੈ ਬਾਪੂ।
ਹਾਂ ਜੀ।
ਫੇਸ ਬਾਈ ਚੈੱਕ ਕਰਾਣਾ, ਫੇਸ ਬਹੁਤ ਪਿਆਰਾ ਗਾ। ਜਰਸੀ ਆ ਜਾਂਦੀ ਆ ਬਾਪੂ, ਹਨਾ?
ਹਾਂ ਜੀ, ਜਰਸੀ।
ਲੈ ਬਈ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਹੈਗਾ। ਬਾਕੀ ਲੇਵਾ ਵੀ ਫੀਟਿੰਗ ਵਾਲਾ ਲੇਵਾ ਗਾ, ਬਹੁਤ ਸੋਹਣਾ ਲੇਵਾ। ਤੇ ਬਾਪੂ ਕੀ ਮੁੱਲ ਰਹੂ ਫਿਰ ਇਹਦਾ?
ਹੈ ਜੀ?
ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ 90 ਦੀ ਦੇਵਾਂ।
90,000 ਦੀ?
ਹਾਂ ਜੀ।
ਠੀਕ ਆ ਬਾਪੂ। ਲੈ ਬਾਈ ਇਧਰੋਂ ਵੀ ਆਪਾਂ ਚੈੱਕ ਕਰਾਣਾ, ਲੇਵਾ ਚੈੱਕ ਕਰੋ, ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਲੈ ਚੱਲ ਬਾਪੂ, ਊਂ ਠੰਡੀ ਸੀਲ ਫੁੱਲ ਆ ਨਾ?
ਹਾਂ ਜੀ। ਫੇਸ ਇਹਦਾ ਭਾਵੇਂ ਜਵਾਕ ਨੂੰ ਬੁਹਾ ਦੇ ਲਾ, ਐ ਨਹੀਂ ਵੀ।
ਠੀਕ ਆ। ਚਬਾਈ ਚਬੂਈ ਕਿਵੇਂ ਆਊ?
ਚੁਆਈ ਜਮਾ ਗੰਨੇ ਵਾਂਗ ਤਾਂ।
ਠੀਕ ਆ।
ਇੱਕ ਇੰਨਾ ਵੀ ਨਹੀਂ ਡਿਫਾਲਟ ਪੂਰਾ।
ਠੀਕ ਆ ਬਾਪੂ। ਹਾਂ। ਲੈ ਚਲੋ ਬਾਪੂ। ਹਾਂ। ਬੰਦ ਉੱਥੇ। ਤੇ ਨਗ ਸੀਗੇ ਬਾਪੂ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਉਂਦਾ ਤਾਂ ਬਾਪੂ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।